I, Chetan Verma, Vice Chairman, Bar Council of Punjab and Haryana, strongly condemn the incident of Lipsy Mittal, ਜਿਨ੍ਹਾਂ ਦਾ ਕਿ ਬਰੂਟਲ ਮਰਡਰ ਉਹਨਾਂ ਦੇ ਹਸਬੰਡ ਨੇ ਕੀਤਾ ਕੁਝ ਦਿਨ ਪਹਿਲਾਂ 15/2/2025 ਨੂੰ। ਔਰ ਦੋਸਤੋ, ਇਹ ਇੰਨਾ ਬਰੂਟਲ ਮਰਡਰ ਜਿਹੜਾ ਹੈਗਾ, ਇੱਕ ਘਰ ਵਾਲਾ ਆਪਣੀ ਜਨਾਨੀ ਦਾ ਕਰ ਦਵੇ ਤੇ ਦੇਖੋ ਸਮਾਜ 'ਚ ਲੋਕਾਂ ਦਾ ਇਨਸਾਨੀਅਤ ਤੇ ਵਿਸ਼ਵਾਸ ਉੱਠ ਜਾਂਦਾ ਹੈਗਾ। ਔਰ ਮੈਂ ਪੂਰੀ ਆਪਣੇ ਸਮੂਹ ਪੰਜਾਬ, ਹਰਿਆਣਾ, ਚੰਡੀਗੜ੍ਹ ਦੇ ਵਕੀਲਾਂ ਵੱਲੋਂ, ਡਿਸਟ੍ਰਿਕਟ ਬਾਰ ਐਸੋਸੀਏਸ਼ਨ ਲੁਧਿਆਣਾ ਦੇ ਵਕੀਲਾਂ ਵੱਲੋਂ ਇਸ ਇਨਸੀਡੈਂਟ ਨੂੰ ਕੰਡੈਮ ਕਰਦਾ ਔਰ ਅਸੀਂ ਪੂਰਾ ਜ਼ੋਰ ਲਾ ਦਾਂਗੇ ਕਿ ਜਿਹੜੇ ਆਹ ਕਾਤਿਲ ਹੈਗੇ ਨੇ, ਇਹਨਾਂ ਨੂੰ ਸਜ਼ਾ ਦਿਲਾਉਣ ਵਾਸਤੇ ਔਰ ਪਰਿਵਾਰ ਨੂੰ ਇਨਸਾਫ ਦਿਵਾਉਣ ਵਾਸਤੇ। ਔਰ ਮੈਂ ਆਪਣੀ ਐਸੋਸੀਏਸ਼ਨ ਦੇ ਬਿਹਾਫ ਤੇ ਅਸੀਂ ਤੁਹਾਨੂੰ ਯਕੀਨ ਦਿਲਾਉਂਦੇ ਹਾਂ ਕਿ ਅਸੀਂ ਇਸ ਪਰਿਵਾਰ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਖੜੇ ਹੈਗੇ ਆ ਸਾਡੇ, ਕਿਉਂਕਿ ਪ੍ਰਿੰਸ ਮਿੱਤਲ ਜੀ, ਜਿਨ੍ਹਾਂ ਦੀ ਕਿ ਇਹ ਸਿਸਟਰ ਇਨ ਲਾਅ ਸੀਗੀ, ਉਹ ਵੀ ਸਾਡੇ ਬਾਰ ਐਸੋਸੀਏਸ਼ਨ ਦੇ ਮੈਂਬਰ ਹੈਗੇ ਨੇ। ਅਸੀਂ ਪਰਿਵਾਰ ਦੇ ਨਾਲ ਸੰਵੇਦਨਾ ਕਰਦੇ ਹੈਗੇ ਆ ਔਰ ਪਰਿਵਾਰ ਦੇ ਨਾਲ ਇਸ ਦੁੱਖ ਦੀ ਘੜੀ ਦੇ ਵਿੱਚ ਖੜੇ ਆ।